ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜੀ। ਆਪਾਂ ਲੈ ਕੇ ਆ ਗਏ ਬੋਰਡ
ਸਬਸਕ੍ਰਾਈਬ ਸਬਸਕ੍ਰੂਬ ਨਾ ਕਰ ਲਓ ਗਲਤੀ ਨਾਲ।
ਅਸੀਂ ਪੀਪਣੀ ਬੋਰਡ ਦੀ ਕਲਾਸ ਦੇ ਪੇਪਰ ਸੈਂਟਰ ਤੇ ਬੈਠੇ ਇਹ ਬੰਦੇ ਦਾ ਵੇਟ ਕਰੀ ਜਾਂਦੇ ਆ।
ਮਰਜ਼ੀ ਕਰ ਲਓ ਜੀ। ਆ ਇੱਕ ਤਾਂ ਬੈਠਾ ਹੈਗਾ।
ਇੱਕ ਹੀ ਬੈਠਾ, ਇੰਨੇ ਜਣੇ ਉਹਦੇ ਕਰਕੇ ਬੈਠੇ ਆ। ਤੇ ਮਾਹੌਲ ਬਣਿਆ ਪਿਆ ਪੂਰਾ, ਇੱਕ ਬੰਦੇ ਦੀ ਵੇਟ ਹੋ ਰਹੀ ਆ ਜਸ਼ਨ ਦੀ।
ਇੱਧਰ ਤੇ ਚੋਬਰ ਪਏ ਹੋਏ ਆ।
ਪਾਏ ਹੋਏ ਆ ਸਾਰੇ ਉੱਪਰ, ਮੋਟਰਸਾਈਕਲ ਉਹ ਖੜੇ।
ਸਭ ਤੋਂ ਪਹਿਲਾਂ ਗਾਲ ਨਹੀਂ ਕੱਢਣੀ ਵਲੌਗ 'ਚ ਵੀਰੇ। ਉਹ ਕਿਸੇ ਨੇ ਫੋਲੋ।
ਕਹਿੰਦੇ ਮੇਰੇ ਮਿੱਤਰੋ ਕੀ ਹੋ ਗਿਆ? ਕਹਿੰਦੇ ਵਿਆਹ ਦੀਆਂ ਤਿਆਰੀਆਂ ਆ ਗਈਆਂ ਤੇ ਕੱਲ੍ਹ ਨੂੰ ਜਾਣਾਗਾ ਕੱਪੜੇ ਲੈਣ। ਕੱਪੜੇ ਲੈਣ ਕਿਹਨੇ ਕਿਹਨੇ ਆਣਾ? ਬਾਕੀ ਸਾਰਿਆਂ ਦੇ ਕੱਪੜੇ ਆ ਗਏ ਆ, ਮੇਰੇ, ਗੁੱਲੂ ਬਾਈ ਤੇ ਭੈਣ ਦੇ ਕੱਪੜੇ ਰਹਿ ਗਏ ਆ ਤੇ ਬ੍ਰਾਈਡਲ ਦੇ ਕੱਪੜੇ ਆ ਗਏ ਆ। 15,000 ਚ ਕੱਲੇ ਗੁੱਲੂ ਦੇ ਕੱਪੜੇ ਆਉਣੇ ਆ ਤੇ ਮੇਰੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਅਸੀਂ ਤਾਂ ਗਰੀਬ ਬੰਦੇ। ਓਏ, ਘਾਤਕ ਚੀਜ਼ਾਂ ਦੇ ਨਾਂ ਨਹੀਂ ਲੈਣੇ। ਤੇ ਪੇਪਰ ਦੇ ਕੇ ਆ ਗਿਆ। ਲੜੀ ਆ। ਫੋਨ ਚਾਰਜਰ ਲਾ ਲਈਏ, ਫਿਰ ਪ੍ਰਸ਼ਾਦ ਚੜਾਉਣ ਜਾਣਾ। 25-30 ਹਜ਼ਾਰ ਦਾ ਪ੍ਰਸ਼ਾਦ ਸੁੱਖ ਲਿਆ ਗਾ। ਆਪਣੇ ਵਿਆਹ ਦੀਆਂ ਤਿਆਰੀਆਂ ਚੱਲ ਪਈਆਂ, ਰਿਸ਼ਤੇਦਾਰ ਆਉਣ ਲੱਗ ਗਿਆ। ਕਈ ਰਿਸ਼ਤੇਦਾਰ, ਕਈ ਰਿਸ਼ਤੇਦਾਰ, ਕਈ ਰਿਸ਼ਤੇਦਾਰ ਇੰਨਾ ਕੁ ਟਾਈਮ ਪਹਿਲਾਂ ਆ ਕੇ ਬਹਿ, ਸ਼ਰਮ ਵੀ ਨਹੀਂ ਮੰਨਦੇ। ਹੁਣ ਇਹਨਾਂ ਦੀ ਇੱਜ਼ਤ ਘਟ ਗਈ, ਛਿੱਤਰ ਪਿਆ ਕਰਨਗੇ ਹੁਣ ਇਹਨਾਂ ਦੇ। ਤਾਂ ਹਾਂਜੀ, ਫਿਰ ਆਪਾਂ ਹੁਣ ਚੜਾ ਕੇ ਆਉਣਾ ਪ੍ਰਸ਼ਾਦ। ਤੇ ਪ੍ਰਸ਼ਾਦ ਆਪਾਂ ਫਿਰ ਚਾਹ ਪੀ ਕੇ ਚੜਾ ਕੇ ਆਉਂਦੇ ਹਾਂ, ਨਹਾ ਕੇ। ਨਹਾ ਤਾਂ ਮੈਂ ਸੁਬਹ ਹੀ ਲਏ ਸੀ, ਇਹਨਾਂ ਨੇ ਨਹਾਉਣਾ ਦੋਵਾਂ ਨੇ, ਮੈਂ ਤਾਂ ਪੇਪਰ ਦੇਣ ਗਿਆ ਸੀ, ਨਹਾ ਕੇ ਗਿਆ ਸੀ। ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ ਕਿ ਮੈਂ ਰੋਟੀ ਰੋਟੀ ਖਾ ਲਾਂ। ਤੇ ਚਲੋ ਜੀ, ਹੁਣ ਚੜਾਉਣ ਚੱਲੇ ਆਪਾਂ ਪ੍ਰਸ਼ਾਦ। ਕਹਿੰਦੇ ਪੇਟੀ ਸਾਫ਼ ਕਰਤੀ, ਇੱਧਰ ਅੰਦਰਲਾ ਸਮਾਨ ਇੱਧਰ ਰੱਖਣਾ, ਪਰਦੇ ਪੁਰਦੇ ਲਾਉਣੇ ਹੈਗੇ। ਇਹਨਾਂ ਨੂੰ ਇਹ ਨਹੀਂ ਪਤਾ ਸੁੱਖ ਉਹਦੀ ਸੁੱਖੀ ਉਹਦੇ ਅੰਦਰ, ਅਰਸ਼ੂ ਅੰਦਰ ਪੇਟੀ ਚ ਆ ਗਈ ਸੀ।
ਮੈਨੂੰ ਡਰ ਲੱਗਦਾ।
ਆ ਗੁੱਲੂ ਨੇ ਮੇਰੇ ਨਾਲ ਦਿਆ ਕਹਿੰਦਾ ਕਰ ਅਰਸ਼ੂ ਆ ਗਈ ਵਿੱਚ।
ਬੀਬੀ ਤੂੰ ਕੋਲੇ ਖੜ ਜਾ ਦੇ।
ਵਿੱਚ ਆ ਗਈ। ਚਲੋ ਯਾਰ, ਚਲੋ ਪ੍ਰਸ਼ਾਦ ਚੜਾ ਕੇ ਆਈਏ। ਲੈ ਯਾਰ, ਫੇਰ ਰੁਕ ਗਏ ਯਾਰ। ਓ ਬਾਈ ਯਾਰ ਕਾ। ਲਓ ਜੀ, ਪ੍ਰਸ਼ਾਦ ਲੈ ਲਿਆ। ਲਓ ਜੀ, ਮੱਥਾ ਟੇਕਤਾ ਤੇ ਪ੍ਰਸ਼ਾਦ ਭੋਗ ਲਵਾਤਾ।
ਫੜੀ ਮੈਂ। ਬੀਬੀ ਜੀ ਰੁਕ ਜਾਓ।
ਉਧਰੋਂ ਦੇ।
ਲੱਡੂ ਵਾਲਾ ਡੱਬਾ ਉਸਤਾਦ ਜੀ ਬਾਹਰ ਹੀ ਕੱਢ ਲਓ, ਰਾਹ 'ਚ ਵਰਤਾਉਂਦੇ ਆਵਾਂਗੇ। ਕਿ ਦੂਜਾ ਕੱਢ ਲਈਏ? ਦੂਜਾ ਕੱਢ ਲਈਏ ਲੱਡੂ ਵਾਲਾ, ਫਿਰ ਗਲੀ 'ਚ ਵਰਤਾ ਦਾਂਗੇ।
ਲੱਡੂ ਵਾਲਾ ਵਰਤਾਵਾਂਗੇ।
ਹੈਂ? ਰਾਹ 'ਚ? ਫਿਰ ਕੱਢ ਹੀ ਲਓ ਜੀ ਬਾਹਰ। ਤੇ ਗੰਦ ਸ਼ੰਦ ਟੱਕਰ ਜਾਣਾ। ਚਲੋ ਜੀ, ਹੁਣ ਚੱਲਦੇ ਆਪਾਂ ਘਰ। ਤੇ ਰਸਤੇ ਪ੍ਰਸ਼ਾਦ ਵਰਤਾਉਣਾ ਤੇ ਮੈਂ ਚਲਾਉਣੀ ਹੈ ਸਕੂਟੀ, ਤਾਂ ਕਰਕੇ ਆਪਾਂ ਚੱਲਦੇ ਹਾਂ ਘਰ।
ਤਾਂ ਹਾਂਜੀ ਜੀ, ਹੁਣ ਆਪਾਂ ਆ ਗਏ, ਮਤਲਬ ਕਿ ਘਰੇ ਆਇਆ ਸੀ ਬਾਈ ਮੂਵੀ ਵਾਲਿਆ, ਮੇਰੀ ਮੂਵੀ ਬਣਾ। ਭਾਈ ਮੂਵੀ ਵਾਲਾ ਆਇਆ ਸੀਗਾ, ਚਾਚਾ ਜੀ ਸੀਗੇ ਆਪਣੇ ਆਪ ਦੇ ਕੈਮਰਾਮੈਨ ਬੰਦਾ, ਸਾਰੇ ਆਪਣੇ ਘਰ ਦੇ ਬੰਦੇ ਆ। ਤੇ ਆਵਾਜ਼ 'ਚ ਥੋੜੀ ਦਿੱਕਤ ਆ ਰਹੀ ਹੋਊਗੀ। ਤੇ ਉਸ ਤੋਂ ਬਾਅਦ 'ਚ ਹੁਣ ਆਪਾਂ ਚੱਲੇ ਆ ਸ਼ਹਿਰ, ਕਾਰਡ ਕੂਡ ਲੈਣੇ ਆ ਤੇ ਹੋਰ ਆਪਾਂ ਕੁਝ ਖਾਣਾ ਕਾਰਡ ਤੋਂ ਤਾਂ ਕੰਮ ਹੀ ਨਹੀਂ ਹੋਇਆ ਯਾਰ ਆਪਾਂ ਨੂੰ, ਹਨਾ। ਖਾਣਾ ਪੀਣਾ ਤੇ ਕੁਝ ਹੈ ਨਹੀਂ ਹੈਗਾ ਕਿਉਂਕਿ ਸਟਰੀਟ ਫੂਡ ਬਾਹਰ ਦਾ ਬੰਦ ਕੀਤਾ ਹੋਇਆ ਘਰਦਿਆਂ ਨੇ। ਜੂਸ ਪੀ ਸਕਦੇ ਆ, ਹੋਰ ਕੁਝ ਨਹੀਂ ਖਾਣਾ। ਤੇ ਘਰਦਿਆਂ ਨੇ ਸਭ ਕੁਝ ਬੰਦ ਕੀਤਾ ਹੋਇਆ। ਇਹ ਤੋਂ ਪਹਿਲਾਂ ਅਸੀਂ ਵਲੌਗ ਨਹੀਂ ਪਾਇਆ ਕਿਉਂਕਿ ਇਹ ਤੋਂ ਪਹਿਲਾਂ ਅਸੀਂ ਅੱਤ ਚੱਕ ਚੁੱਕੇ ਸੀਗੇ ਫਾਸਟ ਫੂਡ ਵਾਲੀ। ਸਟ੍ਰੀਕਾਂ ਚੈੱਕ ਕਰਿਆ ਕਰੋ, ਸਨੈਪਚੈਟ ਦੀ ਆਈਡੀ ਥੱਲੇ ਹੈਗੀ ਆ, ਇੰਸਟਾਗ੍ਰਾਮ ਦੀ ਆਈਡੀ ਥੱਲੇ ਹੈਗੀ ਆ। ਤੇ ਹੁਣ ਚੱਲੇ ਆਪਾਂ ਮੁਕਤਸਰ। ਮਿਲਦੇ ਆ ਮੁਕਤਸਰ ਜਾ ਕੇ।
ਹਾਏ, ਮਸਾਂ ਗਲੀ ਲੱਭੀ। ਜਿਵੇਂ ਤਾਂ ਜਮਾਂ ਹੀ ਨਹੀਂ ਅਕਲ, ਕਿਸੇ ਘਰੇ ਹੀ ਵਾੜ ਲਿਆ। ਇੱਥੇ ਸੀਗਾ ਟੈਂਟ ਲੱਗਿਆ। ਤੇ ਮੈਂ ਹੁਣ ਕਿੱਥੇ ਹੋ ਜਾ?
ਲਓ ਜੀ, ਕਾਰਡ ਆਪਾਂ ਲੈ ਲਿਆ।
ਠੀਕ ਆ।
ਕਾਰਡ ਚੈੱਕ ਕਰਾਇਓ।
ਕਾਰਡ ਉਹ ਤਾਂ ਤੈਨੂੰ ਭੇਜਿਆ ਹੀ ਹੋਇਆ ਸੀ।
ਨਹੀਂ, ਉਹ ਤਾਂ ਇੱਧਰ ਵਲੌਗਿੰਗ ਆ।
ਉਹ ਦਿਖਾ ਦੇ ਕਿ ਤੂੰ ਪੈਸੇ ਦੇ ਬਾਈ।
ਮੇਰੇ ਫੋਨ ਦੇ ਕਵਰ ਪਿੱਛੇ।
ਕਾਰਡ ਆਪਾਂ ਬਹੁਤੇ ਥੋੜ੍ਹਿਆਂ ਨੂੰ ਦੇਣਾ ਸੀਗਾ, ਇਸ ਲਈ ਆਪਾਂ 50 ਕੁ ਬਣਵਾਏ ਤੇ ਨਾਰਮਲੀ ਬਣਵਾਏ ਆ।
ਕੋਈ
ਤੇ ਮਿਲਦੇ ਆ ਫਿਰ ਹੁਣ ਆਪਾਂ ਅੱਗੇ ਕਿਤੇ, ਹਨਾ। ਇਹ ਤਾਂ ਮੈਂ ਵਲੌਗਿੰਗ ਜ਼ਿਆਦਾ ਕਰ ਨਹੀਂ ਸਕਦਾ ਹਾਂਜੀ, ਟ੍ਰਿਪਲ ਬਾਕਸ ਵਾਲੀ।
ਤਿੰਨ ਬਾਕਸ ਵਾਲੀ ਲੈਣੀ ਹੈ?
ਸਾਈਜ਼ ਜਿਹੜੀ ਆਪਾਂ ਸਿਲੈਕਟ ਕਰ ਰਹੇ ਹਾਂ।
ਮੈਂ ਤੈਨੂੰ ਯਾਰ ਦੱਸ ਦਿੰਦਾ, ਮੈਂ ਵੀਡੀਓ ਭੇਜ ਦੂੰਗਾ।
ਹਾਂ।
ਜਿਹੜੀ ਚਾਹੀਦੀ।
ਹਾਂ, ਮੈਂ ਟ੍ਰਿਪਲ ਦੋਨੇ ਭੇਜ ਦਿਓ।
ਵੀਡੀਓ ਭੇਜ ਦਿਓ ਜੀ।
ਮੈਂ ਦੋਨੇ ਭੇਜ ਦੂੰਗਾ, ਜਿਹੜੀ ਚਾਹੀਦੀ ਮੈਨੂੰ ਦੱਸ ਦੀਂ, ਸਿਲੈਕਟ ਕਰ
ਹਾਂ, ਮੈਂ ਲੈ ਜਾਵਾਂਗਾ।
ਹਾਂਜੀ, ਹਾਂਜੀ, ਹਾਂਜੀ। Thank you ਜੀ।
ਓਕੇ।
ਤੇ WhatsApp ਮੈਨੂੰ ਕਰ ਦਿਓ ਜੀ।
ਬਸ ਕੋਈ ਨਹੀਂ, ਮੈਂ ਨਾ ਤੈਨੂੰ ਭੇਜ ਦੂੰਗਾ, ਜਿਹੜੀ ਤੂੰ ਲੈਣੀ ਰੱਖ ਲਈ।
ਹਾਂਜੀ।
ਠੀਕ ਹੈ।
Thank you.
You ਵੀਰੇ।
ਓਕੇ।
ਹੁਣ ਆਪਾਂ ਕਿੱਧਰ ਜਾਣਾ ਬਾਈ? ਹੁਣ ਕਿੱਥੇ ਜਾਣਾ?
ਹਰੀਆਂ ਮਿਰਚਾਂ ਲੈਣੀਆਂ, ਅਦਰਕ ਲੈਣਾ।
ਪ੍ਰਿੰਟ ਕੱਢ ਕੇ ਦੱਸ ਦੇਣਗੇ, ਉਹ ਤੇਰੇ ਪਸੰਦ ਆ ਗਈ, ਉਹ ਤੇ ਛੱਟਣੀ ਕੱਟਣੀ ਦੇ ਦੇਣਗੇ ਵੀ 1 ਲੱਖ, ਇਹ ਲੱਖ ਥੋੜਾ ਪਤਲਾ ਦੇ ਦੇ। ਨਹੀਂ ਬ੍ਰਦਰ, ਇਹ ਚ ਨਹੀਂ ਹੋਣਾ, ਅਸੀਂ ਕਰਵਾ ਦਾਂਗੇ ਤੈਨੂੰ। ਕਰਵਾ ਕੇ ਤਾਂ ਕੁਛ ਹੋਰ
ਕਹਿੰਦੇ ਵੀਰੋ।
ਮੈਂ ਤਾਂ ਪਿੱਛੇ ਕੰਮ ਕਰਾਂ।
ਲਓ ਜੀ, ਈ ਮਾਰਟ ਦੇ ਵਿੱਚ ਸਮਾਨ ਲੈਣ ਆਏ ਆ। ਪਰਫਿਊਮ ਇੱਥੋਂ ਲੱਗੇ ਆ, ਮੈਂ ਵੀ ਕਹਿੰਦਾ। ਸਹੀ ਗੱਲ ਆ, ਪਹਿਲਾਂ ਆਪਾਂ ਜੋ ਲੈਣ ਆਏ ਆ ਨਾ। ਕਿੱਥੇ?
ਇਹ ਨਾ।
ਇੱਧਰ ਚੱਲ, ਸਲੇਟੀਆਂ ਨਹੀਂ ਤੈਨੂੰ ਦਵਾਉਣੀਆਂ।
ਲੈ ਪੈਸੇ ਕਿੱਥੋਂ ਲੈ ਲਿਆ
ਪੈਨਸਲਾਂ ਇੱਧਰ ਤੂੰ ਕੁਛ ਲੈਣਾ ਨਹੀਂ, ਮੈਨੂੰ ਪਤਾ। ਚਾਹੀਦੀ ਜੀ ਤੂੰ ਖਾਣੀ ਨਹੀਂ ਕੁਛ। ਇਹ ਨਹੀਂ ਲੈਣਾ, ਗਾਵਾਂ ਨਹੀਂ ਲੈਣਾ ਫਿਰ। ਆਹ ਲਵਾਂਗੇ ਮਿਕਸ।
ਉਹਨੇ ਜੂਸ ਪੀਣਾ, ਫਰੂਟ ਪੀਣਾ ਹੀ ਨਹੀਂ।
ਉਹਨੇ ਤਾਂ ਉਹ ਪੀਣਾ ਕਿੰਨੂ ਦਾ।
ਫਿਰ ਨਾਰੀਅਲ ਪਾਣੀ ਪੀਣਾ, ਫਿਰ ਨਾਲ ਉਧਰ ਚੱਲੋ ਨਾ। ਨਾਰੀਅਲ ਪਾਣੀ ਲੈਣ ਆਏ ਆ ਅਸੀਂ ਇੰਨੀ ਦੂਰ। ਇੱਥੋਂ ਨਹੀਂ ਲੈਣੀ ਮੈਗੀ ਯਾਰ।
ਕਿਉਂ?
ਟੇਸਟ ਸਹੀ ਜਿਹਾ ਨਹੀਂ ਲੱਗਾ।
ਇੱਕ ਲੈ ਲਾ ਲੈਣੀ ਤੇ ਕਿੱਟੇ।
ਹਾਂ, ਲੈ ਲਈਏ।
ਆਹ ਨਹੀਂ ਲੈਂਦੇ ਤਾਂ ਜਮਾਂ ਬੇਕਾਰ ਬਣਦੀਆਂ। ਵਾਈ ਵਾਈ ਹੈ ਨਾ।
ਵਾਈ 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 ਨਹੀਂ, ਆਹ ਲੈ ਲਓ ਫਿਰ। ਯੀਪੀ।
ਸਪਾਈਸੀ ਹੈ।
ਹਾਂ।
ਯੂਪੀ ਸਪਾਈਸੀ ਲੱਗਿਆ ਹੋਇਆ।
ਆਹ ਤਾਂ ਆਟਾ ਨੂਡਲ ਆ।
ਆਹ ਲੈ ਲਾ ਫਿਰ ਸ਼ਿਵੇ ਵਾਲਾ ਸਵਾਦ ਹੁੰਦਾ ਜੀ।
ਸਵਾਦ ਨਹੀਂ ਹੁੰਦੇ ਯਿੱਪੀ, ਖਾਦੇ ਆ ਮੈਂ।
ਸਵਾਦ ਹੁੰਦਾ ਸਹੀ।
ਹਮ।
ਫਿਰ ਤਾਂ ਬੈਸਟ ਤਾਂ ਮੈਗੀ ਆ, 2 ਮਿੰਟਸ ਨੂਡਲਸ।
ਫਿਰ ਆਏ 2 ਮਿੰਟ ਲੈ ਲਾ, ਫਿਰ ਇਹ ਵੀ ਸਵਾਦ ਹੁੰਦੀ ਹੈ। ਥੋੜੀ ਲੈ ਲਾ।
ਹਾਂ, ਬਾਹਲੀ ਵੱਡੀ ਨਾ ਮੱਝ। ਹਾਂ।
ਥੋੜੀ ਲਾ ਲਾ ਵੇ, ਥੋੜੀ ਲਾ ਲਾ।
ਉਹੀ ਆ।
ਹਾਂ ਬਾਈ, ਕਾ ਲਾ ਲਓ।
ਚਲੋ ਐਂ ਚੱਲਦੇ ਆ। ਉਹ ਪਿਆ ਨੋ ਡਾਈਟ ਵਾਲਾ, ਨੋ ਸ਼ੂਗਰ।
ਕਿੱਥੇ ਆ?
ਕੋਕੋ ਲਾਈਟ ਕਾਲਾ ਹੈ ਨੋ ਸ਼ੂਗਰ, ਉਹ ਸ਼ੂਗਰ ਨਹੀਂ।
ਹਾਂ। ਵੀ ਕਹਿ ਨਹੀਂ ਪਿਲਾ ਦੋ ਯਾਰ ਇੱਕ।
ਸੌਸੇਜ ਵਗੈਰਾ ਪਾ ਕੇ ਬਣਾ ਸਕਦੇ ਹਾਂ, ਪਰ ਹਜੇ ਨਹੀਂ ਲੈਂਦੇ ਹਨਾ।
ਲੈਣਾ ਜੀ ਕਰ ਰਿਹਾ ਤੇ ਸਭ ਕੁਝ
ਰਾਮਨਾ ਕੀ ਕਹਿਣਾ।
ਸਹੀ ਗੱਲ ਆ। ਤੁਸੀਂ ਤਾਂ ਮਿੰਟ ਕੇ ਤੁਰਦੇ ਆ, ਮਿੰਟ ਕੇ ਫਿਰ ਰੁਕ ਪੈਂਦੇ ਹੋ।
ਹਟ ਜਾ, ਅਸੀਂ ਵੇਖ ਰਹੇ ਹਾਂ। ਆਹ ਤਾਂ ਹੋਆ ਮੈਗੀ ਘਰੇ ਆਪ ਬਣਾਉਣ ਵਾਲੇ।
ਪਾਸਤਾ।
ਆਹੋ, ਵਿੱਚ ਸੌਸੇਜ ਵੀ ਆ। ਲੈ ਚਲੀਏ ਮੈਂ ਵੇਖੀ ਕਿਵੇਂ ਬਣਦੀ ਆ।
ਕਰ ਲੱਗੇ ਕੱਪ, ਅਸੀਂ ਕੱਪ ਨੂਡਲ ਲੈ ਗਏ, ਮੈਂ ਤੁਹਾਨੂੰ ਦੱਸਦਾ, ਅਸੀਂ ਇੱਕ ਵਾਰ ਨਾ ਇੱਥੋਂ ਕੱਪ ਨੂਡਲਸ ਲੈ ਗਏ, ਇੰਨੀ ਬਕਵਾਸ ਬਣਦੇ ਆ, ਇੰਨੇ ਬਕਵਾਸ ਬਣਦੇ ਆ ਨਾ।
ਚਲੋ। ਲੈਣੀ ਆ ਹਾਂ ਸੂਪ।
ਇਹ ਸੂਪ ਨਹੀਂ ਲੈਣਾ, ਬੇਕਾਰ ਲੱਗਦਾ।
ਸੂਪ ਰਹਿਣ ਦੇ।
ਸੂਪ ਤਾਂ ਗਿਆ, ਟਾਈਮ ਗਿਆ ਸੂਪ ਵਾਲਾ ਤਾਂ।
ਉਹ ਕਿੱਥੋਂ ਮਿਲਣਗੇ?
ਕੱਪ ਨੂਡਲ ਨਹੀਂ ਟਰਾਈ ਕਰਨੇ ਚਾਹੀਦੇ ਇੱਥੋਂ, ਉਹ ਤਾਂ ਪਰਲੀ ਸਾਈਡੋਂ ਮਿਲੇਗਾ।
ਮਜ਼ਾ ਆਇਆ ਪੈਪਸੀ।
Can ਲਾ ਲਓ ਯਾਰ ਇੱਕ।
3 buy get 1 free. Coca Cola ਮਿਲ ਰਹੀ 30 ਰੁਪਏ ਦੀ ਬੋਤਲ ਡਾਈਟ ਵਾਲੀ।
40 ਰੁਪਏ।
ਵਿਦਆਊਟ ਸ਼ੂਗਰ ਹੈ, ਥੋੜੀ ਉਹ ਹੁੰਦੀ ਹੈ।
ਹਾਲੇ ਤੇ ਹਰ ਇੱਕ ਦੀ ਆਏ ਆ, 75 ਰੁਪਏ ਦੇ ਇੱਕ ਆ।
ਆ ਬੋਤਲ ਲੈ ਲੈ ਫਿਰ।
ਹਾਂ।
ਪੈਪਸੀ ਲੱਗੀ ਆ।
ਪੈਪਸੀ ਬੈਸਟ ਨਾ, ਅਸੀਂ ਲੜ ਪੈਂਦੇ ਸੀ ਕੰਨੂ ਨਾਲ।
ਪੈਪਸੀ
ਇੱਕ ਹਾਲੀ ਪਿਆ ਦੋ।
ਕਿੱਥੇ ਹੈ?
ਹੋਰ ਨਹੀਂ ਹੁੰਦੀ।
ਕਿੰਨੇ ਦੀ ਆ ਪਰਾਂ?
ਆ ਲਿਖਿਆ ਹਾਲ ਇਹ 45 ਰੁਪਏ ਦੀ ਆ।
ਉੱਥੇ?
ਉੱਥੇ 60 ਦੀ ਆ। ਇੱਕ ਪਿਆ ਦੋ ਯਾਰ, ਐਂ ਤਾਂ ਨਾ ਕਰੋ।
ਮੈਂ ਦੋ ਚੀਜ਼ਾਂ
ਬਹੁਤ ਜੀ ਕਰਦਾ ਹਾਲੇ ਨੂੰ।
ਰਹਿਣ ਦੇ ਯਾਰ, ਲੀਵਰ ਨੂੰ ਡੈਮੇਜ ਕਰਦੀ ਹੈ।
ਹੋਰ ਜੀ ਇੰਨੀ ਅੱਧੇ ਕੋਕ ਲੈ ਕੇ ਲਿਆ।
ਕਿਤੇ ਹੱਲ ਹੱਲ ਨਾ ਮੈਂ ਬਹੁਤ ਥੋੜੀ। ਇੱਧਰ ਆਇਓ, ਇੱਧਰ ਚੱਲਦੇ
ਹਾਂ।
ਆ। ਨਿਊਟਰਲ ਤੇ ਕਰੀਏ ਯਾਰ, ਇੱਥੇ ਲੱਗੇ।
ਬਸ ਫਿਰ ਆਪਣਾ ਨਾ ਉਹ ਆ ਬਿੱਲ ਬਜਟ ਥੋੜਾ ਉਹ ਆ।
ਕੋਈ ਨਹੀਂ ਨਾ, 50 ਰੁਪਏ ਦੀਆਂ ਲੈਚੀਆਂ। ਸਾਰੇ ਜਣੇ ਨਾ ਆ ਕੇ ਈ ਮਾਰਟ ਤੋਂ ਸਮਾਨ ਲਿਆ ਕਰੋ, ਕਿਉਂਕਿ ਇੱਥੇ ਥੋੜਾ ਜਿਹਾ ਬਜਟ 'ਚ ਮਿਲਦਾ ਗਾ। ਮਤਲਬ ਲੈਚੀਆਂ ਚੈੱਕ ਕਰੋ, ਬਾਹਰੋਂ ਤੇ ਅੰਦਰੋਂ ਬਹੁਤ ਬੈਸਟ ਆ।
ਨਹੀਂ ਲੈਣੇ। ਪਏ ਆ।
ਸਾਡੀਆਂ ਇੱਥੇ ਤਿੰਨ ਚਾਰ ਚੀਜ਼ਾਂ ਤਾਂ ਪੱਕੀਆਂ, ਇੱਕ ਮੈਗੀ, ਇੱਕ ਟੇਸਟੀ ਭੁਜੀਏ ਦਾ ਪੈਕਟ, ਇੱਕ
ਨਹੀਂ ਪਏ।
ਪਏ ਆ।
ਨਹੀਂ ਗਏ, ਇੱਕ ਅਖਰੋਟਾਂ ਦਾ ਪੈਕਟ ਲੈ ਕੇ ਆਉਂਦੇ ਹੁੰਦੇ ਆ।
ਥੋੜੇ ਜਿਹੇ ਪਏ ਆ ਬਸ, ਨਹੀਂ ਲੈਣੇ ਮੈਂ।
ਤੇ ਹੁਣ ਵੇਖੋ,
ਆਪਾਂ ਕਿਹੜਾ ਪਾਪ ਕੀਤਾ।
ਟੋਕਰੀ ਫਿਰ ਬਾਹਰੋਂ ਲਿਆਉਣੀ ਪੈਣੀ ਆ।
ਆ ਸਵਾਦ ਹੋ ਗਿਆ।
ਉਹ ਪਈ, ਚੱਲ ਮੈਂ ਲੈ ਕੇ ਆਉਣਾ, ਰੁਕੋ। ਟੋਕਰੀ ਫ੍ਰੀ ਆ ਨਾ ਬਈ?
ਹਾਂਜੀ, ਫ੍ਰੀ ਲੈ ਲਓ ਜੀ।
ਪਾਓ। ਸਮਾਨ ਤਾਂ ਆਪਾਂ ਲੈ ਲਿਆ ਗਾ ਬਹੁਤ, ਪਰ ਇੱਥੇ ਸਕੈਨ ਨਹੀਂ ਹੋਈ ਜਾਂਦਾ, ਸਰਵਰ ਡਾਊਨ ਆ ਰਿਹਾ ਗਾ ਜੋ ਸਕੈਨਰ ਦਾ।
ਡਾਊਨ ਚਲੀ ਜਾਂਦਾ ਪੇਮੈਂਟ ਰਿਸੀਵ ਕਰਦੀ।
ਦੇਖੋ ਕੀ ਬਣਦਾ, ਖੜੇ ਆ, ਸਮਾਨ ਤਾਂ ਲੈ ਕੇ ਜਾਣਾ ਪੈਣਾ। ਜੋ ਲੈਣਾ ਸੀ ਉਹ ਲੱਤਾ ਹੀ ਨਹੀਂ, ਹੈ ਹੀ ਨਹੀਂ ਸੀ।
ਹਾਂ, ਪਰ ਹਨੇਰਾ ਹੋ ਜਾਊਗਾ।
ਲੋ ਜੀ, ਬਿਲਿੰਗ ਵੀ ਹੋ ਗਈ ਆ ਤੇ ਹੁਣ ਚੱਲ ਗਏ ਫਟਾਫਟ ਘਰੇ ਘਰੇ।
ਤਿੰਨ।
ਘਰ ਦੇ ਕੱਢਣਗੇ ਗਾਲਾਂ, ਘਰ ਦੇ ਕੱਢਣਗੇ ਗਾਲਾਂ, ਘਿਓ ਦੀਆਂ ਨਾਲਾਂ।
ਚਲੋ।
ਆਪਣਾ ਪਾਉਣਾ ਜਿਹਾ।
ਲੋ ਜੀ, ਹੁਣ ਖਾਧਾ ਜਾ ਰਿਹਾ ਹੈ ਬਰਗਰ, ਸਪੈਸ਼ਲ ਬਰਗਰ। ਰੇਟ ਦੇ ਹਿਸਾਬ ਨਾਲ ਹੱਦੋਂ ਜ਼ਿਆਦਾ ਸਵਾਦ ਆ।
ਕਰਾਉਣੇ ਆ।
ਸੁਸਤੀ ਪਾਈ, ਸੁਸਤੀ ਥੋੜੀ ਪਾਈ, ਥੋੜੀ ਬਸ। ਸੋਸ ਨਹੀਂ ਪਾਉਣੀ ਹੁੰਦੀ ਕਿ?
ਅਕਲ ਹੀ ਹੈ ਨਹੀਂ ਇਸਕੋ। ਹਾਏ, ਗੁੱਲੂ ਨਾਲ ਕਿੰਨੀ ਮਾੜੀ ਹੋਈ।
ਤਾਂ ਹਾਂਜੀ, ਕੱਲ ਵਾਲੇ ਵਲੌਗ the and ਕਰ ਰਹੇ ਹਾਂ ਆਪਾਂ ਅੱਜ, ਕਿਉਂਕਿ ਰਾਤ ਥੱਕੇ ਹੋਏ ਸੀਗੇ ਤੇ ਆਪਾਂ ਸੌਂ ਗਏ ਸੀਗੇ। ਤੇ ਆਪਾਂ ਇੱਥੇ ਵਲੌਗ ਰੱਖ ਕੇ ਤੇ ਆਪਾਂ ਇੱਥੋਂ ਹੀ ਵਲੌਗ ਚੱਕਦੇ ਹਾਂ। ਤੇ ਅੱਜ ਆਪਾਂ ਜਾ ਰਹੇ ਹਾਂ ਕੱਪੜੇ ਲੈਣ, ਤੇ ਦੇਖੋ ਤੁਸੀਂ ਅਗਲਾ ਵਲੌਗ ਵੀ ਪਾਰਟ 2, ਤੇ ਹੁਣ ਸਾਰੇ ਵਿਆਹ ਵਾਲੇ ਵਲੌਗ ਆਉਣਗੇ, ਚੈੱਕ ਕਰਕੇ ਰੱਖੋ ਜੀ ਵਲੌਗ, ਸਪੋਰਟ ਕਰਿਓ ਜੀ।